ਅੱਜ ਗੁਰਾਇਆ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਮਾਹੌਲ ਬਣ ਗਿਆ ਜਦੋਂ ਪ੍ਰਵਾਸੀ ਵਿਅਕਤੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਇਸ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਗੁਰਾਇਆ ਦੇ ਏਐਸਆਈ ਸੁਰਿੰਦਰ ਮੋਹਨ ਵੱਲੋਂ ਦੱਸਿਆ ਗਿਆ ਕਿ ਸ਼ਹਿਰ ਗੁਰਿਆ ਦੀ ਦਿਲਵਾ ਕਲੋਨੀ ਵਿੱਚ ਇੱਕ ਪ੍ਰਵਾਸੀ ਵਿਅਕਤੀ ਜਿਸ ਦੀ ਪਛਾਣ ਸੁਮੀਤ ਵਜੋਈ ਹੈ ਜਿਸ ਦੀ ਉਮਰ 21 ਸਾਲ ਹੈ ਜੋ ਕਿ ਗੋਲੂ ਸਨੋਬ ਮਿੱਠੂ ਲਾਲ ਦੇ 1 ਮਹੀਨੇ ਤੋਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ ਅਤੇ ਨਿੱਜੀ ਟੋਕੇ ਦੀ ਫੈਕਟਰੀ ਵਿੱਚ ਚੌਂਕੀਦਾਰੀ ਦਾ ਕੰਮ ਕਰਦਾ ਸੀ ਅਤੇ ਦਿਮਾਗੀ ਪਰੇਸ਼ਾਨੀ ਹੋਣ ਕਾਰਨ ਉਸ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਨੀਲਾ ਸੰਮਾਪਤ ਕਰ ਲਈ ਦੂਜੇ ਪਾਸੇ ਜਦੋਂ ਦਿਲਵਾ ਕਲੋਨੀ ਦੇ ਵਾਸੀ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੱਸਿਆ ਕਿ ਜਦੋਂ ਮੈਂ ਮੰਡੀ ਤੋਂ ਆਪਣੇ ਆਇਆ ਤਾਂ ਪਤਾ ਲੱਗਾ ਕਿ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਜੀਵਨ ਨੀਲਾ ਸਮਾਪਤ ਕਰ ਲਈ ਅਤੇ ਮੌਕੇ ਤੇ ਪ੍ਰਸ਼ਾਸਨ ਨੇ ਆ ਕੇ ਮ੍ਰਿਤਕ ਦੀ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਲ ਫਲੋਰ ਵਿਖੇ ਪੇਸ਼ ਕੀਤਾ ਹੈ ਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਾਸ਼ਨ ਸਿੰਘ ਹੈ ਕਿਹੜੀ ਕਲੋਨੀ ਚ ਰਹਿੰਦੇ ਸਰ ਦਲਵਾ ਕਲੋਨੀ ਸਰ ਕੀ ਹਾਸਾ ਹੋਇਆ ਹਾਸਾ ਤਾਂ ਤੇ ਫਿਰ ਮੁੰਡੇ ਨੂੰ ਮਹੀਨਾ ਹੋ ਗਿਆ ਰਹਿੰਦੇ ਨੂੰ ਤੇ ਅਮਰ ਇਹਦਾ ਨਾਮ ਆ ਪਤਾ ਨਹੀਂ ਕੀ ਹੋਇਆ ਫਾਂਸੀ ਲਾ ਲਈ ਮਰ ਗਿਆ ਕਿੰਨੇ ਦੇ ਮਕਾਨ ਚ ਰਹਿੰਦਾ ਜੀ ਇਹ ਕਿੰਨਾ ਪਰਿਵਾਰ ਮੈਂਬਰ ਨਾਲ ਸੀ ਨਹੀਂ ਇਕੱਲਾ ਰਹਿੰਦਾ ਜੀ ਕੋਈ ਲੜਾਈ ਝਗੜਾ ਕਿਸੇ ਨਾਲ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਯਾਰ ਜੀ ਇਕੱਲਾ ਰਹਿੰਦਾ ਪਰਿਸ਼ਾਸ਼ਨ ਆ ਗਿਆ ਮਕਕ ਹਾਂ ਜੀ ਮੌਕੇ ਤੇ ਆਇਆ ਤੇ ਉਹਦੀ ਬੋਡੀ ਲਈ ਉਹ ਲੱਗਾ ਜੀ ਬਹੁਤ ਫਲੋਰ ਨੂੰ ਲੱਗਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਸਾਨੂੰ ਮੈਂ ਤਾਂ ਮੰਡੀ ਤੋਂ ਆਈ ਸੀ 7:30 ਵਜੇ ਬਾਅਦ ਨੂੰ ਬੁੜੀਆਂ ਪਤਾ ਲੱਗਾ ਬੰਦਾ ਮਾਰ ਗਿਆ ਹਾਂਜੀ ਸਰ ਤੁਸੀਂ ਦਿਲਵਾਕ ਕਲੋਨੀ ਚਾਹਿਆ ਕੀ ਸਾਰਾ ਮਸਲਾ ਇੱਥੇ ਇਨਫਰਮੇਸ਼ਨ ਆਈ ਕੋ 8 ਵਜੇ ਦੇ ਸਮਥਿੰਗ ਕੋਈ ਨੌਜਵਾਨ ਸੌਮੇਤ ਸਨੋਫ ਸ਼ਿਵ ਕੁਮਾਰ ਸੀਤਾਪੁਰ ਜੁਪੀ ਦਾ ਰਹਿਣਾ ਲਾ ਤੇ ਇੱਥੇ ਕੰਮ ਕਰ ਕਰਦਾ ਪ੍ਰਵਾਸੀ ਮਜ਼ਦੂਰ ਆ ਪਤਾ ਲੱਗਿਆ ਸਾਬੀ ਫੋਨ ਤੇ ਵਜੇ ਵੀ ਇੱਥੇ ਸੁਸਾਈਡ ਕਰ ਲਿਆ ਕਿੰਨੀ ਕੁ ਉਮਰ ਹੈ ਇਹਦੀ ਇਹ ਦੇਖਣੋਂ ਕੋਈ 24 22 24 ਕੁ ਦਾ ਸਾਲ ਦਾ ਲੱਗਦਾ ਨੌਜਵਾਨ ਹੈਗਾ ਥੋੜਾ ਤਾਂ ਵੀ ਇਹਨੇ ਕੀ ਗੱਲਬਾਤ ਹੋਈ ਹੋਗੀ ਸੁਸਾਈਡ ਕਰ ਲਿਆ ਬੰਦੇ ਨੇ ਕੋਈ ਲੜਾਈ ਝਗੜਾ ਜਾਂ ਕੋਈ ਇਹ ਹੁਣ ਜੀ ਡੈੱਡ ਬੋਡੀ ਲੈ ਕੇ ਸਿਵਲ ਹਸਪੀਟਲ ਪਹੁੰਚ ਦਿੱਤੀ ਤੇ ਇਹਦਾ ਪ੍ਰਵਤ ਮੈਂਬਰਾਂ ਨਾਲ ਗੱਲਬਾਤ ਹੋਈ ਹੈ ਉਹ ਜਿੱਦਾਂ ਕਹਿਣਗੇ ਫੇਰ ਇਹ ਤੇ ਗੱਲਬਾਤ ਹੋ ਗਈ ਹੋਊਗੀ ਜੋ ਵੀ ਹੋਊਗਾ ਜੀ ਕੀ ਕਹਿੰਦੇ ਕੀ ਕਰਾਉਂਦੇ ਆ ਸਰ ਇੱਕ ਮੋਬਾਈਲ ਦੇ ਵਿੱਚ ਕੁੜੀ ਆ ਜਿਹੜੀ ਆਈ ਆ ਉਹਦੇ ਮਾਲਾਂ ਦੀ ਉਹਦੇ ਬਾਰੇ ਪ੍ਰੀਤੀ ਉਹਦੇ ਬਾਰੇ ਚ ਕੀ ਕਹਿਣਾ ਠੱਡਾ ਉਹ ਫੋਨ ਕੀਤਾ ਦੋਨ ਵਾਰੀ ਚੁੱਕਿਆ ਨਹੀਂ ਫੋਨ ਉਹਨਾਂ ਨੇ ਉਹ ਬਾਕੀ ਬੁਲਾ ਕੇ ਥਾਣੇ ਨਾਲ ਗੱਲ ਕਰਾਂਗੇ ਉਹਨਾਂ ਨਾਲ ਕੀ ਕਹਿੰਦੇ ਹੋ ਤੇ ਹੁਣ ਸਰ ਇਹਦੀ ਡੈੱਡ ਬੋਡੀ ਨੂੰ ਕਿੱਥੇ ਲੈ ਜਾ ਸਾਰੇ ਪੋਸਟਮਾਰਟਮ ਕਰਾਇਆ ਜਾਊਗਾ ਤੇ ਬਾਕੀ ਜੋ ਫੈਕ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਰ ਦੇਣਾ